ਲੁਧਿਆਣਾ ਦੇ ਸਾਹਨੇਵਾਲ ਐਗਜ਼ੀਬਿਸ਼ਨ ਸੈਂਟਰ ਵਿਖੇ ਚਾਰ ਰੋਜ਼ਾ Agri Expo ਦਾ ਆਗਾਜ਼ ਹੋਇਆ। ਇਸ ਦੌਰਾਨ SUNRAX Steel Strips and Tubes company ਵੱਲੋਂ ਆਪਣਾ ਸਟਾਲ ਲਾਇਆ ਗਿਆ। ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਨਿਤਿਨ ਸਿੰਗਲਾ ਵੱਲੋਂ ਕੰਪਨੀ ਦੁਆਰਾ ਨਿਰਮਾਣ ਕੀਤੇ ਜਾਣ ਵਾਲੇ ਉਤਪਾਦਾਂ ਦੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਕਿਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਤੁਸੀਂ ਇੱਥੇ ਐਕਸਪੋ ਦੇ ਵਿੱਚ ਲਾਂਚ ਕੀਤੇ?
ਸਰ, ਮੈਂ ਨਿਤਿਨ ਸਿੰਗਲਾ, SUNRAX Steel Strips and Tubes ਦਾ ਮਾਲਕ ਹਾਂ। ਅਸੀਂ ਸਰ ਉਰੇ ਨਵੀਂ ਟੈਕਨੀਕ ਦੇ ਲੋਕਾਂ ਨੂੰ ਇਨੋਵੇਸ਼ਨ ਦੇਣ ਵਾਸਤੇ ਐਚ ਆਰ ਕੋਇਲ ਵਿੱਚ ਨਈ ਪਾਈਪਸ, ਸਕੁਅਰ, ਰੈਕਟੈਂਗੂਲਰ, ਗੋਲ, ਰਾਊਂਡ, ਸਾਰੇ ਤਰ੍ਹਾਂ ਦਾ size, cycle part, auto part, agriculture, infrastructure development ਵਾਸਤੇ ਪਾਈਪ ਦਾ ਪੂਰਾ ਸਟੇਜ ਲੈ ਕੇ ਆਏ ਹਾਂ ਕਸਟਮਰ ਨੂੰ ਨਵੀਂ ਇਨੋਵੇਸ਼ਨ ਦਿਖਾਉਣ ਵਾਸਤੇ। ਉਹ ਵੀ ਲੋਕ ਆਲਰੇਡੀ ਯੂਜ਼ ਕਰ ਰਹੇ ਨੇ, ਉਹ ਸੈਕੰਡਰੀ ਮਟੀਰੀਅਲ ਤੋਂ, ਪੱਤਰੇ ਤੋਂ ਔਰ ਅਲੱਗ-ਅਲੱਗ ਰਾਅ ਮਟੀਰੀਅਲ ਪ੍ਰੋਡਕਟ ਤੋਂ ਬਣਾ ਰਹੇ ਨੇ, ਪਰ ਅਸੀਂ ਟਾਟਾ ਸਰਟੀਫਾਈਡ ਮਟੀਰੀਅਲ ਬਣਾ ਕੇ ਉਹਨਾਂ ਨੂੰ ਅੱਛੀ ਕੁਆਲਿਟੀ ਔਰ ਅੱਛੀ ਰੇਂਜ, ਵਾਈਡ ਰੇਂਜ ਦੇਣ ਦੀ ਕੋਸ਼ਿਸ਼ ਕਰਨ ਵਾਸਤੇ ਉਰੇ ਅਸੀਂ ਫਸਟ ਟਾਈਮ ਅਸੀਂ ਪਾਰਟੀਸਪੇਟ ਕੀਤਾ। ਬਾਕੀ ਹੁਣ ਮਾਰਕੀਟ ਦੱਸੇਗੀ। ਹੁਣ ਅਸੀਂ ਉਰੇ ਆਏ ਹਾਂ ਤਾਂ ਮਾਰਕੀਟ ਨੂੰ ਨਵਾਂ ਪ੍ਰੋਡਕਟ ਦੇ ਰਹੇ ਹਾਂ, ਦੇਖੋ ਪਤਾ ਲੱਗੂਗਾ ਹੁਣ ਤੁਹਾਨੂੰ।
ਜਿਸ ਤਰ੍ਹਾਂ ਲੁਧਿਆਣਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਇੰਡਸਟਰੀ ਆ, ਨਵੀਂ ਇੰਡਸਟਰੀ ਵੀ ਲੱਗ ਰਹੀ ਹੈ ਜੀ।
ਹਾਂਜੀ ਹਾਂਜੀ
ਕਿੱਥੇ ਕਿੱਥੇ ਰਿਕੁਆਇਰਮੈਂਟ ਆ, ਜਿਹੜੀ ਇੰਡਸਟਰੀ ਲਾਉਣੀ ਚਾਹੁੰਦੇ ਆ ਲੋਕ?
ਜੀ ਜੀ ਸਰ, ਜਿਵੇਂ ਕੋਈ ਸ਼ੈਡਸ ਪੈ ਰਹੇ ਆ, ਨਵੇਂ ਗੋਡਾਊਨਸ ਬਣ ਰਹੇ ਨੇ, ਸ਼ੈਡਸ ਬਣ ਰਹੇ ਨੇ, ਫੈਕਟਰੀਆਂ ਬਣ ਰਹੀਆਂ ਨੇ, ਕੋਈ ਨਵੀਂ ਸਾਈਕਲ ਇੰਡਸਟਰੀ ਹੈ, ਐਗਰੀਕਲਚਰ ਇੰਡਸਟਰੀ ਹੈ।
ਕਿਸ ਤਰ੍ਹਾਂ ਦੀ ਇੰਡਸਟਰੀ? ਹਾਂ
ਇਹ ਰਾਅ ਮਟੀਰੀਅਲ ਹਰ ਜਗ੍ਹਾ ਯੂਜ਼ ਹੋਣੇ ਵਾਲਾ ਪ੍ਰੋਡਕਟ ਹੈ, ਜਿਹੜਾ ਆਲਰੇਡੀ ਅਸੀਂ ਬਣਾਉਣਾ ਸ਼ੁਰੂ ਕੀਤਾ ਹੁਣ। ਔਰ ਸਾਡੇ ਕੋਲ ਵਾਈਡ ਰੇਂਜ ਸੀ ਆਰ ਦੀ, ਐਚ ਆਰ ਦੀ, ਓ ਪੀ ਦੀ ਫੁੱਲ ਰੇਂਜ ਹੈ ਸਾਡੇ ਕੋਲ। ਜੋ ਮਰਜ਼ੀ ਸਾਈਜ਼ ਤੁਸੀਂ ਲੈ ਲਓ, ਅਕੋਰਡਿੰਗ ਜੋ ਤੁਹਾਡੀ ਡਿਮਾਂਡ, ਜੋ ਤੁਹਾਡਾ ਸਾਈਜ਼ਸ ਹੈ, ਜਿਹੜਾ ਸਾਡੇ ਕੋਲ ਰੈਡੀ ਸਟਾਕ 'ਚ ਹੈ ਜਾਂ ਵਿਦਇਨ ਟੂ ਥ੍ਰੀ ਡੇਜ਼ ਦੇ ਪ੍ਰੋਡਕਸ਼ਨ ਦੇ ਵਿੱਚ ਡਿਲੀਵਰੀ ਸਾਡੀ। So at the time of ਜੋ ਪ੍ਰਾਈਸਿੰਗ ਚੱਲ ਰਹੀ ਹੈ, ਮਾਰਕੀਟ ਡਾਊਨ ਹੈ, ਆਪਾਂ that doesn't matter.
ਜਾਂ ਹਾਂ
ਜੋ ਮੌਕੇ ਦਾ ਪ੍ਰਾਈਸ ਚੱਲ ਰਿਹਾ ਕੰਪਨੀਆਂ ਦਾ, ਉਹਦੇ ਅਕੋਰਡਿੰਗ ਸਾਡਾ ਪ੍ਰੋਡਕਟ ਆਏਗਾ। ਪ੍ਰਾਈਸਿੰਗ ਸਾਡੀ ਉਹਦੇ ਅਕੋਰਡਿੰਗ ਹੀ ਹੁੰਦੀ ਹੈ। ਜੋ ਉਸ ਟਾਈਮ ਦਾ ਮੌਕੇ ਦਾ ਪ੍ਰਾਈਸ ਹੈ, ਉਹਦੇ ਅਕੋਰਡਿੰਗ ਤੁਹਾਨੂੰ ਪ੍ਰਾਈਸ ਮਿਲੇਗਾ। ਉਹ 'ਚ ਕੋਈ ਇੱਦਾਂ ਨਹੀਂ ਹੈ ਕਿ ਅੱਜ ਪ੍ਰਾਈਸ ਘੱਟ ਗਿਆ ਤਾਂ ਘੱਟ ਕੇ ਮਿਲੇਗਾ, ਵੱਧ ਗਿਆ ਤਾਂ ਵੱਧ ਕੇ ਮਿਲੇਗਾ। ਉਹ 'ਚ ਕੋਈ ਐ ਨਹੀਂ ਅੱਜ ਬਾਜ਼ਾਰ 'ਚ ਇਮੀਡੀਏਟ ਘੱਟ ਗਿਆ ਤਾਂ ਤੁਹਾਨੂੰ ਪੁਰਾਣੇ ਪ੍ਰਾਈਸ 'ਚ ਹੀ ਲੱਗੇਗਾ। ਘੱਟ ਗਿਆ ਤਾਂ ਸੇਮ ਡੇ ਪ੍ਰਾਈਸ ਡਾਊਨ ਹੈ, ਇੰਕਰੀਜ਼ ਹੋ ਗਿਆ ਸੇਮ ਡੇ ਪ੍ਰਾਈਸ ਇੰਕਰੀਜ਼ ਹੈ। ਜੋ ਕੰਪਨੀ ਦਾ ਪਿੱਛੋਂ ਫਲੋ ਹੈ, ਉਵੇਂ ਚੇਂਜਸ ਹੁੰਦੀਆਂ ਨੇ।
ਸਰ, ਕਿੱਥੇ ਹੈਗਾ ਆਪਣਾ ਯੂਨਿਟ ਤੇ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਹੋ?
ਫਿਰ ਆਪਣਾ ਫਿਰ ਆਪਣਾ ਦਿੱਲੀ ਰੋਡ ਦੇ ਉੱਤੇ ਹੈ, ਗੋਲ ਉਹਨਾਂ ਦੇ ਬਿਲਕੁਲ ਐਡਜੋਇਨਿੰਗ ਆਪਣਾ ਯੂਨਿਟ ਹੈ। ਤੇ ਜਦੋਂ ਮਰਜ਼ੀ, ਮੇਰਾ ਫੋਨ ਨੰਬਰ ਮੈਂ ਦੇ ਰਿਹਾ ਸਰ, nine eight one four six four six one four eight, ਜਾਂ ਸਾਡੇ ਅਮਨ ਸੇਠੀ ਸਾਡੇ ਪਲਾਂਟ ਹੈਡ ਨੇ, nine eight seven six zero eight four three nine three. ਉਹਨਾਂ ਜਦੋਂ ਮਰਜ਼ੀ ਐਨੀ ਟਾਈਮ ਸਾਨੂੰ ਸੰਪਰਕ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਡਿਮਾਂਡ ਵਾਸਤੇ।
ਆਓ ਸਰ, ਥੋੜ੍ਹਾ ਪ੍ਰੋਡਕਟ ਦਿਖਾ ਦਿਓ ਸਾਨੂੰ ਕਿ।
ਜੀ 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 ਆਜੋ ਸਰ।
ਹਾਂ ਸਰ, ਦਿਖਾ ਦਿਓ।
ਇਹ ਸਾਰਾ ਬੇਸਿਕਲੀ ਐਚ ਆਰ ਪਾਈਪ ਦਾ ਆਪਣਾ ਕੰਪਲੀਟ ਰੇਂਜ ਹੈ।
ਹਾਂਜੀ ਜੀ।
ਆਪਣਾ ਅੱਧਾ ਇੰਚੀ ਤੋਂ ਲੈ ਕੇ ਅਪ ਟੂ ਨੌਂ ਇੰਚੀ ਤੱਕ ਕੰਪਲੀਟ ਰੇਂਜ ਆਪਾਂ ਨੂੰ H R H R O P ਵਿੱਚ ਸਾਰਾ ਮਿਲੂਗਾ। ਐਵੇਂ ਸੀ ਆਰ ਵਿੱਚ ਆਪਣਾ, ਆਜੋ ਜੀ, ਇੱਧਰੋਂ ਆਜੋ, ਇੱਧਰੋਂ ਆਜੋ, ਥੋੜ੍ਹਾ।
ਥੋੜ੍ਹਾ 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 ਰੈਕਟੈਂਗੂਲਰ, ਸਕੁਏਅਰ, ਸੈਕਸ਼ਨ, ਐਲਿਪਟੀਕਲ ਆਪਣਾ ਫਰਨੀਚਰ ਵਾਸਤੇ ਯੂਜ਼ ਹੋ ਰਿਹਾ ਹੈ, ਬਾਈਸਾਈਕਲ ਵਿੱਚ ਯੂਜ਼ ਹੋ ਰਿਹਾ ਹੈ। ਆਪਣਾ ਟੋਟਲੀ ਆਪਣੀ ਕੰਪਲੀਟ ਰੇਂਜ ਹੈ। ਇਹ 'ਚ ਆਪਣਾ ਇਲੈਕਟ੍ਰੀਕਲ ਕੈਪਸੂਲ ਪਾਈਪ, ਸਾਰੇ design, hexa, complete range, square, rectangle, C R ਦੇ ਆਪਣੀ ਕੰਪਲੀਟ ਰੇਂਜ ਆ ਗਈ।
ਹੂੰ
ਡਿਫਰੈਂਟ ਡਿਫਰੈਂਟ ਐਪਲੀਕੇਸ਼ਨ ਵਾਸਤੇ ਯੂਜ਼ ਹੋ ਰਿਹਾ। ਆਪਣਾ ਗਰੀਸ ਗਨ ਹੋ ਗਈ, ਉਹਦੇ ਵਾਸਤੇ ਫਿਨਕਟ ਮਾਲ ਲੱਗਦਾ ਹੈ, ਉਹਦੀ ਪੂਰੀ ਰੇਂਜ ਕੰਪਲੀਟ ਰੱਖੀ ਹੋਈ ਹੈ ਅਸੀਂ।
ਹੂੰ
ਅਠੱਤੀ ਦਸ, ਪੈਂਤੀ ਚਾਲੀ, ਜਿੰਨੇ ਕੰਪਲੀਟ ਸਾਈਜ਼ ਸੀ ਆਰ ਦੇ ਆਉਂਦੇ ਨੇ ਬਾਈਸਾਈਕਲ ਦੇ, ਕੰਪਲੀਟ ਰੇਂਜ, ਫਰੇਮ ਦੇ ਹੋ ਗਏ, ਹੈਂਡਲ ਦੇ ਹੋ ਗਏ, ਫੋਕ ਦੇ ਹੋ ਗਏ, ਚਿਮਟਾ, ਸਭ ਕੁਝ complete range totally available under single roof ਹੈਗੀ ਹੈ ਆਪਣੀ।
ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਡਿਜ਼ਾਈਨ ਕਰਵਾ ਸਕਦਾ ਕੋਈ?
ਸਰ, ਬੇਸਿਕਲੀ ਜਿਹੜੇ ਸੈਟ ਆਫ ਸਟੈਂਡਰਡਸ ਹੈਗੇ ਨੇ ਐਜ਼ ਪਰ I S standard, ਉਹ ਕਾਮਨ ਨੇ। ਅੱਧਾ ਇੰਚੀ ਤੋਂ ਲੈ ਕੇ ਸਵਾ ਦੋ ਇੰਚੀ ਤੱਕ ਆਪਣੇ ਸੀ ਆਰ ਦੀ ਕੰਪਲੀਟ ਰੇਂਜ ਹੈ। ਉਹ ਤੋਂ ਇਲਾਵਾ ਵੀ ਜੇ ਕੋਈ ਨਵੇਂ ਆਉਂਦੇ ਨੇ, ਅਸੀਂ ਨਾਲ ਨਾਲ ਡਿਜ਼ਾਈਨ ਕਰਕੇ ਉਹ ਪ੍ਰੋਵਾਈਡ ਕਰ ਦਿੰਦੇ ਹਾਂ।
ਸਰ, ਹਾਂਜੀ, ਕੀ ਨਾਮ ਹੈ?
ਰਘੁਵੀਰ ਸਿੰਘ।
ਹਾਂਜੀ, ਤਾਂ ਕਿਸ ਤਰ੍ਹਾਂ ਦੀਆਂ ਸ਼ੀਟਸ ਨੇ ਤੁਹਾਡੇ ਕੋਲ ਇਸ ਸਮੇਂ?
ਸਰ, ਸਾਡੇ ਕੋਲ ਜੇ ਐਸ ਡਬਲਯੂ 'ਚ ਆਉਂਦੀ ਹੈ ਜੀ ਫਲੈਕਸੀ ਪਲੱਸ ਅਤੇ ਕਲਰ ਪਲੱਸ। ਇਹ 'ਚ ਨੰਬਰ ਆਫ ਵਰਾਇਟੀ ਆ, ਨਾਈਨ ਟਾਈਪ ਆਫ ਕਲਰਸ ਆਪਣੇ ਕੋਲ ਸਾਡੇ। ਅਸੀਂ ਸੀ ਜ਼ੈਡ ਪਰਲਿਨ ਦੇ ਵੀ ਪ੍ਰੋਵਾਈਡਰ ਹੈਗੇ ਆ ਔਰ ਸ਼ੈੱਡ ਰਿਗਾਰਡਿੰਗ ਕੋਈ ਵੀ ਮਟੀਰੀਅਲ ਹੈ, ਚਾਹੇ ਉਹ ਸਕਰੂ ਆ, ਚਾਹੇ ਕੁਛ ਵੀ ਆ, everything is available in the house ਸਾਡੇ ਕੋਲ।
ਹੂੰ, ਕੀ ਮੋਟਾਈ ਕਿੰਨੀ ਹੁੰਦੀ ਹੈ ਇਹਨਾਂ ਦੀ, ਥਿਕਨੈਸ ਵਗੈਰਾ?
ਜਿਹੜੀ ਸ਼ੀਟ ਦੀ ਬੇਸਿਕਲੀ ਥਿਕਨੈਸ ਹੁੰਦੀ ਹੈ, ਉਹ ਪੁਆਇੰਟ ਫਾਈਵ ਜ਼ੀਰੋ ਹੁੰਦੀ ਆ, ਬਟ ਐਜ਼ ਪਰ ਕਸਟਮਰ the demand ਨਾਲ ਜੇ ਸਿਕਸ ਜ਼ੀਰੋ ਤਾਂ ਉਹ ਵੀ ਮਿਲ ਜਾਂਦੀ ਹੈ ਸਾਡੇ ਕੋਲ, ਫੋਰ ਜ਼ੀਰੋ ਵੀ ਮਿਲ ਜਾਂਦੀ ਹੈ, ਪਰ ਜ਼ਿਆਦਾ ਜਿਹੜੀ ਹੈ ਡਿਮਾਂਡ ਫਾਈਵ ਜ਼ੀਰੋ ਦੀ ਹੀ ਹੈ।
ਤੇ ਰੇਟ ਵਗੈਰਾ ਕਿਸ ਤਰ੍ਹਾਂ ਨਿਰਧਾਰਤ ਹੁੰਦੇ ਆ ਜੀ ਇਹਨਾਂ ਦੇ?
Rate according to daily basis ਦੇ ਅਕੋਰਡਿੰਗ ਹੁੰਦੇ ਆ ਰੇਟ। ਜਿੱਦਾਂ ਰੇਟ ਤਾਂ ਫਲਕਚੁਏਟ ਹੁੰਦੇ ਰਹਿੰਦੇ ਆ, ਜਿੱਦਾਂ ਲੋਹੇ ਦੇ ਰੇਟ ਵਧਦੇ। ਬੇਸਿਕਲੀ ਜਿਹੜਾ ਅੱਜ ਕੱਲ੍ਹ ਪ੍ਰਗਤੀ ਪਲੱਸ ਜ਼ਿਆਦਾ ਚੱਲ ਰਿਹਾ, ਉਹ ਏਟੀ ਸਿਕਸ ਏਟੀ ਸੈਵਨ ਦੀ ਰੇਂਜ ਦੇ ਵਿੱਚ ਚੱਲਦਾ ਪਰ ਕੇ ਜੀ ਦੇ ਹਿਸਾਬ ਨਾਲ। ਜੇ ਤੁਸੀਂ ਸਕੁਏਅਰ ਮੀਟਰ ਦੇ ਹਿਸਾਬ ਨਾਲ ਦੇਖੋਗੇ ਤਾਂ ਥ੍ਰੀ ਫੋਰਟੀ ਫਾਈਵ ਹੋ ਜਾਂਦਾ ਉਹ।
ਜਿਹੜੀ ਨੋਰਮਲ ਚਾਦਰਾਂ ਜਿਵੇਂ ਹੁਣ ਪੇਂਟ ਹੋਈ ਹੋਈ ਹੈ, ਇਹਦੇ ਵਿੱਚ ਵੀ ਰੇਟ ਦਾ ਕੋਈ ਡਿਫਰੈਂਸ ਹੈ?
ਜੀ। ਨਹੀਂ ਸਰ, ਇਹ ਜਿਹੜੇ ਕਲਰ ਕੋਟਡ ਪ੍ਰੋਡਕਟ ਆ ਉਹ ਸਾਰੇ ਸੇਮ ਰੇਟ ਹੁੰਦੇ ਆ। ਜਿਹੜਾ ਬੇਅਰ ਗੈਲਵਲੂਮ ਆ, ਆਹ ਕਲਰ ਇਹਦੇ ਇਹ ਸਿਲਵਰ ਪਲੱਸ ਹੁੰਦਾ, ਇਹਦਾ ਰੇਟ ਉਹ ਕਲਰ ਕੋਟਡ ਤੋਂ ਛੇ ਰੁਪਏ ਘੱਟ ਹੁੰਦਾ ਵਾ। ਜਿਵੇਂ ਉਹ ਏਟੀ ਸਿਕਸ ਆ ਤਾਂ ਇਹ ਏਟੀ ਰੁਪੀਸ ਕੇ ਜੀ ਆ।
ਕਿੰਨਾ ਕੁ ਚਿਰ ਟਿਕਾਊ ਰਹਿੰਦੀ ਹੈ ਇਹ?
ਸਰ, ਕੰਪਨੀ ਵੱਲੋਂ ਤਾਂ ਸੱਤ ਸਾਲ ਦੀ ਗਰੰਟੀ ਆ, ਬਟ ਬੇਸਿਕਲੀ ਦੇਖਿਆ ਜਾਵੇ ਤਾਂ ਦਸ ਪੰਦਰਾਂ ਸਾਲ ਕਿਤੇ ਨਹੀਂ ਜਾਂਦੀ ਕਿੱਧਰ ਨੂੰ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਜਾਂ ਜਿਹੜੇ ਫੈਕਟਰੀ ਵਾਲੇ ਆ ਜਾਂ ਜਿਨ੍ਹਾਂ ਨੇ ਸ਼ੈੱਡ ਵਗੈਰਾ ਪਾਉਣੇ ਆ?
ਸਰ, ਸਾਡੀ ਅਪੀਲ ਇਹੀ ਹੈ ਕਿ ਤੁਸੀਂ ਬ੍ਰੈਂਡ 'ਚ ਜਾਓ, ਕੁਆਲਿਟੀ 'ਚ ਜਾਓ, ਕਿਉਂਕਿ ਅੱਜ ਕੱਲ੍ਹ ਇਸ ਚੀਜ਼ ਦੇ ਵਿੱਚ ਫੇਕ ਵੀ ਬਹੁਤ ਕੰਮ ਹੋ ਗਿਆ, ਕਿਉਂਕਿ ਚਾਈਨਾ ਦੇ ਉੱਤੇ ਸਟੈਂਪ ਨਕਲੀ ਲੱਗ ਕੇ ਆ ਰਹੀ ਹੈ। ਸੋ ਅਸੀਂ ਇਹੀ ਕਹਾਂਗੇ, ਬ੍ਰੈਂਡਿੰਗ ਜ਼ਰੂਰ ਚੈੱਕ ਕਰੋ, ਚਾਹੇ ਸਾਡੇ ਕੋਲੋਂ ਚਾਹੇ ਕਿਸੇ ਕੋਲ ਵੀ ਲਓ, ਪਰ ਬ੍ਰੈਂਡਿੰਗ ਚੈੱਕ ਕਰਕੇ ਵਧੀਆ ਬ੍ਰੈਂਡ ਦਾ ਮਟੀਰੀਅਲ ਹੀ ਯੂਜ਼ ਕਰੋ ਤਾਂ ਕਿ ਤੁਹਾਡਾ ਸ਼ੈੱਡ ਲਾਈਫ ਵਧੀਆ ਰਹੇ ਉਹਦਾ।
Thank you.